ਮੈਂ ਇੱਕ ਟੀਚਰ ਹਾਂ ਜੀ ਮੇਰੇ ਨਾਲ ਸਰਕਾਰੀ ਸੀਨੀਅਰ ਸਰਕਾਰੀ ਸੀਨੀਅਰ ਕੈਂਡੀਡੇਟਸ ਰੂਲ ਵਿੱਚ ਅਮਨ ਪ੍ਰੈਸ਼ਰ ਨਾਮ ਦੇ ਅਧਿਆਪਕ ਨੇ ਜੀ ਤੇ ਪਿਛਲੇ 4 ਸਾਲਾਂ ਤੋਂ ਸਾਡੇ ਵਿੱਚ ਦੋਸਤੀ ਸੀ ਜੀ ਤੇ ਲਾਸਟ ਚਾਰ ਚਾਰ ਸਾਲ ਤੋਂ ਹੀ ਤਿੰਨ ਤਿੰਨ ਤੋਂ 4 ਸਾਲ ਦੇ ਵਿੱਚ ਵਿੱਚ ਸਰ ਉਹ ਹਰ ਰੋਜ਼ ਮਤਲਬ ਮੈਨੂੰ ਬਲੈਕਮੇਲ ਕਰਦੇ ਨੇ ਔਰ ਮੇਰੇ ਨਾਲ ਬਹੁਤ ਗੰਦੀ ਤਰ੍ਹਾਂ ਮਤਲਬ ਮੇਰੇ ਘਰ ਆਨ ਦੀ ਕੋਸ਼ਿਸ਼ ਕਰਦੇ ਨੇ ਸ਼ਰਾਬ ਪੀ ਕੇ ਫਿਰ ਸ਼ਰਾਬ ਪੀ ਕੇ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਕਰਦੇ ਨੇ ਸ਼ੋਸ਼ਨ ਹੁੰਦਾ ਮੇਰਾ ਸਰੀਰ ਕੁਸ਼ੋਸ਼ਨ ਕਰਦੇ ਨੇ ਔਰ ਮੈਨੂੰ ਡਰਾਉਂਦੇ ਤਾਂ ਕਹਾਂਦੇ ਨੇ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਬੱਚਿਆਂ ਨਾਲ ਐਵੇਂ ਕਰਾਂਗਾ ਔਰ ਮੇਰੇ ਬੱਚੇ ਵੀ ਬਹੁਤ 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 ਜ਼ਿਆਦਾ ਡਰੇ ਹੋਏ ਨੇ ਔਰ ਪਿਛਲੇ 11 ਤਰੀਕ ਨੂੰ ਸਰੇ ਘਰ ਆਇਆ ਸ਼ਰਾਬ ਪੀ ਕੇ ਨਾਲ ਇਹਨਾਂ ਦੇ ਇੱਕ ਪੁਲਿਸ ਮੁਲਾਜ਼ਮ ਸੀ ਉਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ ਫਿਰ ਇਹਨਾਂ ਨੇ ਘਰ ਬੈਠ ਕੇ ਮੇਰੇ ਸ਼ਰਾਬ ਪੀਤੀ ਜਦੋਂ ਮੈਂ ਮਨਾ ਕੀਤਾ ਉਸ ਨੂੰ ਕਿ ਤੂੰ ਇਸ ਨੂੰ ਮੇਰੇ ਘਰ ਕਿਉਂ ਲੈ ਕੇ ਆਇਆ ਕਿ ਮੇਰੇ ਮੇਰੇ ਘਰ ਕਿਉਂ ਮੇਰਾ ਘਰ ਅੱਡਾ ਹੈ ਅੱਡਾ ਹੈ ਜੋ ਤੂੰ ਰੋਜ਼ ਇਹਨੂੰ ਲੈ ਕੇ ਆ ਜਾਂਦਾ ਸ਼ਰਾਬ ਪੀਲਾਣ ਇਹਨਾਂ ਕਹਿੰਦੇ ਉਸਨੇ ਮੇਰੇ ਨਾਲ ਬਹੁਤ ਗੰਦਾ ਵਾਲਾ ਮਨ ਮਾਰਿਆ ਕੁੱਟਿਆ ਮੇਰੇ ਪੇਟ 'ਚ ਲੱਤਾਂ ਵਖੀਆਂ ਚੱਲਤਾ ਮੇਰਾ ਸਿਰ ਕੰਦ ਨਾਲ ਮਾਰਿਆ ਮਤਲਬ ਮੈਂ ਦੱਸ ਨਹੀਂ ਸਕਦੀ ਕਿ ਬਹੁਤ ਬੁਰੀ ਹਾਲਤ ਕਰਤੀ ਮੇਰੀ ਔਰ ਦੂਸਰੇ ਇੱਕ ਵਾਰੀ ਮਾਰ ਕੇ ਚਲਾ ਗਿਆ ਮੈਂ ਇੱਕ ਇੱਕ ਕਮਰੇ 'ਚ ਬੈਠੀ ਹੋਈ ਸੀ ਫਿਰ ਦੁਬਾਰਾ ਉਹ ਦੁਬਾਰਾ ਆਇਆ ਫਿਰ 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 ਉਹਨਾਂ ਨੇ ਮਾਰ ਕੁੱਟ ਕੀਤੀ ਔਰ ਮੈਂ ਦੂਜੇ ਕਮਰੇ 'ਚ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਉਠਾਇਆ ਕਿ ਭਾਜੀ ਪਲੀਜ਼ ਮੇਰੀ ਹੈਲਪ ਕਰੋ ਇਹਨੂੰ ਸਮਝਾਓ ਪਰ ਉਹਨਾਂ ਨੇ ਉਹਨਾਂ ਨੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਉਹਨਾਂ ਦੇ ਹੱਥ ਬਸ ਕੁਛ ਨਹੀਂ ਸੀ ਬਸ ਸਰਬਸ ਮੈਨੂੰ ਮੈਨੂੰ ਉਸ ਬੰਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ ਮੈਨੂੰ ਵੀ ਮੇਰੇ ਬੱਚਿਆਂ ਨੂੰ ਵੀ ਉਹ ਕਿਸੇ ਵੀ ਟਾਈਮ ਕੁਛ ਵੀ ਕਰ ਸਕਦਾ ਹੈ ਮੈਨੂੰ ਇਨਸਾਫ ਚਾਹੀਦਾ ਹੈ ਮੈਂ ਸਰਕਾਰੀ ਮੁਬਾਰਕਪੁਰ ਮੁਬਾਰਕ ਥਾਣੇ ਵਿੱਚ ਸਰਮੇ ਕੰਪਲੇਂਟ ਕੀਤੀ ਸੀ ਪਰ ਉਹਨਾਂ ਨੇ ਐਫਆਰਆਈ ਦਰਜ ਕਰ ਲਈ ਸੀ ਉਹ ਹਸਪੀਟਲ ਆ ਕੇ ਮੇਰੇ ਬਿਆਨਬਾਜ਼ੀ ਵੀ ਹੋਈ ਸੀ ਦੋ ਵਾਰ ਬਟ ਉਹਨਾਂ ਨੇ ਅਜੇ ਸਾਨੂੰ ਉਹ ਦੱਸ ਰਹੇ ਨੇ ਕਿ ਐਫਆਰਆਈ ਹੋ ਗਈ ਪਰ ਸਾਨੂੰ ਕੋਈ ਅਜੇ ਨਾ ਹੀ ਤਾਇਫਰ ਦੀ ਕਾਪੀ ਮਿਲੀ ਹੈ ਨਾ ਹੀ ਸਾਨੂੰ ਉਹ ਪੂਰੀ ਤਰ੍ਹਾਂ ਦੱਸ ਰਹੇ ਨੇ ਸ਼ਾਇਦ ਉਹ ਉਹਨਾਂ ਨਾਲ ਮਿਲੇ ਹੋਏ ਨੇ ਤਾਂ ਹੀ ਸਾਨੂੰ ਕੋਈ ਰਿਪਲਾਈ ਨਹੀਂ ਦੇ ਰਹੇ ਅਜੇ ਤੱਕ ਅਸੀਂ ਵਾਰ-ਵਾਰ ਪੁੱਛ ਰਹੇ ਹਾਂ ਕਿ ਕੀ ਐਕਸ਼ਨ ਹੋਇਆ ਤੁਸੀਂ ਉਸ ਬੰਦੇ ਨੂੰ ਫੜਿਆ ਹੈ ਕਿ ਮੈਨੂੰ ਸਰ ਇਨਸਾਫ ਚਾਹੀਦਾ ਹੈ ਮੈਂ 4 ਸਾਲਾਂ ਤੋਂ ਬਹੁਤ ਚੇਲਲੇ 4 ਸਾਲ ਮੈਂ ਬਹੁਤ ਮਾਰ ਖਾਈ ਹੈ ਸਰ ਬਹੁਤ ਜ਼ਿਆਦਾ ਮਾਰ ਖਾਈ ਹੈ ਕਿ ਬਸ ਮੈਂ ਕਿਸੇ ਨੂੰ ਕਦੇ ਕੁਝ ਦੱਸਿਆ ਨਹੀਂ ਇਹਨਾਂ ਦੇ ਘਰ ਮੈਂ ਫੋਨ ਕੀਤਾ ਸੀ ਇਹਨਾਂ ਦੇ ਮਦਰ ਜੀ ਨੂੰ ਕਿ ਐਦਾ ਕਰਕੇ ਆਪਣੇ ਬੇਟੇ ਨੂੰ ਸਮਝਾਓ ਵੀ ਸਾਡੇ ਘਰ ਨਾ ਆਵੇ ਸ਼ਰਾਬ ਪੀ ਕੇ ਮੈਨੂੰ ਮਾਰੇ ਕੁੱਟੇ ਨਾ ਅਗਰ ਮੇਰਾ ਨੁਕਸਾਨ ਹੋ ਗਿਆ ਮੇਰੇ ਬੱਚੇ ਰੋਲ ਜਾਣਗੇ ਜੇ ਮੇਰੇ ਬੱਚਾ ਦਾ ਨੁਕਸਾਨ ਹੋ ਗਿਆ ਮੈਂ ਰੋਲ ਜਾਾਂਗੀ ਉਹ ਉਹਨਾਂ ਨੇ ਉਹ ਉਹ ਉਸ ਗੱਲ ਦਾ ਵੀ ਇਸ ਨੂੰ ਗੁੱਸਾ ਸਕੇ ਤੂੰ ਮੇਰੇ ਘਰ ਘਰ ਦਾ ਘਰ ਕਿਉਂ ਕੋਲ ਕੀਤੀ ਮੇਰੇ ਮਦਰ ਨਾਲ ਗੱਲ ਕਿਉਂ ਕੀਤੀ ਮੇਰੇ ਘਰ ਚ ਕਿਉਂ ਦੱਸਿਆ ਇਸ ਨੂੰ ਇਸ ਨੂੰ ਇਹ ਨਹੀਂ ਸੀ ਵੀ ਮੇਰੇ ਮੇਰੇ ਘਰ ਨਹੀਂ ਦੱਸਣਾ ਕੁਝ ਵੀ ਕਿਸੇ ਨੂੰ ਕੁਝ ਨਹੀਂ ਦੱਸਣਾ ਮੇਰੇ ਬਾਰੇ ਵੀ ਮੇਰੀ ਬਹੁਤ ਰੈਪਿਊਟੇਸ਼ਨ ਹੈ ਪਰ ਇਸ ਬੰਦੇ ਨੇ ਮੈਨੂੰ ਜ਼ੀਰੋ ਬਣਾ ਦਿੱਤਾ ਸੀ ਮੈਂ ਮੈਨੂੰ ਜ਼ੀਰੋ ਬਣਾਤਾ ਮੈਨੂੰ ਇਨਸਾਫ ਚਾਹੀਦਾ ਹੈ ਮੈਨੂੰ ਇਨਸਾਫ ਚਾਹੀਦਾ ਸਰ ਸਰਦਾਰ ਭਗਵਾਨ ਸਿੰਘ ਮਾਨ ਜੀ ਡਾਕਟਰ ਗੁਰਪ੍ਰੀਤ ਮਾਨ ਜੀ ਦੇ ਅੱਗੇ ਮੇਰੇ ਹੱਥ ਜੋੜ ਕੇ ਅਪੀਲ ਹੈ ਕਿ ਮੈਨੂੰ ਇਨਸਾਫ ਮਿਲੇ ਪਲੀਜ਼ ਕੋਈ ਕਾਰਵਾਈ ਕਰੇ ਆਪ ਫਰਾਈ ਹੋਵੇ ਉਸ ਬੰਦੇ ਨੂੰ ਜੇਲ੍ਹ ਹੋਵੇ ਉਸਦੇ ਵੀ ਉਹ ਉਹ ਮਾਰ ਖਾਵੇ ਦੋਸਤੋ ਪਤਾ ਲੱਗੇ ਮਾਰ ਦਾ ਦਰਦ ਕੀ ਹੁੰਦਾਗਾ ਮੈਂ ਬਹੁਤ ਬਰਦਾਸ਼ ਕਰ ਲਿਆ ਹੁਣ ਮੇਰੀ ਬਰਦਾਸ਼ ਖਤਮ ਹੋ ਗਈ ਸੀ ਜਦੋਂ 11 ਤਰੀਕ ਨੂੰ ਉਸਨੇ ਮੈਨੂੰ ਮਾਰਿਆ ਕੁੱਟਿਆ ਤਾਂ ਸਹਸ ਪੜੋਸ ਵਾਲਿਆਂ ਨੂੰ ਪਤਾ ਲੱਗਿਆ ਤਾਂ ਮੈਂ ਉਹਨਾਂ ਨੇ ਮੈਨੂੰ ਉਹ ਚਲ ਜਦੋਂ ਮਾਰ ਕੇ ਚਲੇ ਗਏ ਦੋਨੋਂ ਜਣੇ ਤਾਂ ਉਹਨਾਂ ਨੇ ਆ ਕੇ ਮੈਨੂੰ ਸਿਵਲ ਹਸਪਤਾਲ ਡੇਰਾ ਬਸੀ ਵਿਖੇ ਜਦ ਮੈਨੂੰ ਇਸ ਹਸਪਤਾਲ ਵਿਖੇ ਐਡਮਿਟ ਕਰਵਾਇਆ ਉਸ ਤੋਂ ਬਾਅਦ ਮੇਰਾ ਇਲਾਜ ਚੱਲ ਰਿਹਾ ଥି ਮੇਰੀ ਬਿਆਨ ਵਾਜੀ ਹੋਈ ਸੀ ਥੀ ਮੈਂ ਮੇਰੀ ਰਿਪੋਰਟ ਦਰਜ ਹੋਈ ਸੀ ਪਰ ਮੈਨੂੰ ਅਜੇ ਤੱਕ ਐਫ ਆਰ ਆਈ ਬਾਰੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਮਿਲੇ ਮੇ ਮੇਰੀ ਬਰਦਾਸ਼ਤ ਦੀ ਹੱਦ ਖਤਮ ਹੋ ਗਈ ਮੈਂ ਮੈਂ ਕਦੇ ਕਿਸੇ ਕੋਲ ਨਹੀਂ ਸੀ ਦੱਸਿਆ ਕਿ ਮੇਰੇ ਨਾਲ ਇਹ ਹੋ ਰਿਹਾ ਕੋ ਪਰ ਹੁਣ ਹੁਣ ਮੈਂ ਹੁਣ ਮੈਨੂੰ ਖਤਰਾ ਸੀ ਔਰ ਹੁਣ ਬਹੁਤ ਜ਼ਿਆਦਾ ਹੋ ਰਿਹਾ ਸੀ ਮੇਰੇ ਬੱਚੇ ਸਫਰ ਕਰ ਰਹੇ ਸਨ ਇਤਨਾ ਸਾਨੂੰ ਹਸਪੀਟਲ ਤੋਂ ਮੈਸੇਜ ਆਇਆ ਸੀ ਕਿ ਅਮਨਦੀਪ ਕੌਰ ਨਾਮ ਦੀ ਇੱਕ ਲੇਡੀ ਉੱਥੇ ਦਾਖਲ ਹੈ ਜਿੱਤੇ ਆਈ ਉਹ ਵੀ ਸਟੇਟਮੈਂਟ ਲਿਖਣ ਤੋਂ ਬਾਅਦ ਅਧੀਨ ਧਾਰਾ 115 2 352 ਦੋ ਤੇ 333 ਬੀ ਐਨਸ 8 ਮਕਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਸਰ ਇਹ ਦਿਨ ਸੇ ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਹੈ ਬਸ ਇੱਕ ਹੀ ਬੰਦੇ ਦੇ ਖਿਲਾਫ ਕੰਪਲੇਂਟ ਸੀ ਉਹਦੇ ਖਿਲਾਫ ਦਰਜ ਕਰ ਮਾਮਲਾ ਕੀ ਹੈ ਸਰ ਸਾਰਾ ਮਾਮਲਾ ਉਹ ਉਹ ਇੱਕ ਟੀਚਰ ਹੈ ਬੁੱਜਾ ਵੀ ਤੇ ਉਹ ਕਿਤੇ ਸ਼ਾਮ ਨੂੰ ਉਹਦੇ ਘਰੇ ਜਗਿਆ ਤੇ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਮੈਡੀਕਲ ਦੇ ਰਿਕਾਰਡ ਉੱਤੇ ਪਰਚਾ ਜਿਹੜਾ ਦਰਜ ਕਰ ਕੁੱਟਮਾਰ ਕਿੰਨਾ ਵੱਲ ਕੀਤੀ ਗਈ ਸੀ ਉਹਦਾ ਨਾਮ ਵੀ ਅਮਨੀਆ ਟੀਚਰ ਉਹ ਜਿਹੜਾ ਜੈਂਟਸ ਹੈ ਉਹਦਾ ਨਾਮ ਵੀ ਅਮਨ ਲੇਡੀ ਦਾ ਨਾਮ ਵੀ ਅਮਨ ਦੋਨਾਂ ਦਾ ਸਬੰਧ ਸੀ ਇਸ ਤਰ੍ਹਾਂ ਦਾ ਨਹੀਂ ਇਹੋ ਜੇ ਬਾਰੇ ਆਪਾਂ ਨੂੰ ਕੋਈ ਸਰ ਕੋਈ ਮਾਮਲਾ ਦਾ ਦੂਜੋਂ ਤੋਂ ਬਾਅਦ ਗ੍ਰਿਫਤਾਰੀ ਕੋਈ ਬਸ ਅਜੇ ਤਲਾਸ਼ ਜਾਰੀ ਹੈ